ਜਦੋਂ ਪਤਾ ਲੱਗਾ ਵੀ ਭਾਨੇ ਸਿੱਧੂ ਉੱਤੇ ਉਹਦੀ ਜ਼ਮਾਨਤ ਹੋ ਗਈ ਆ ਤੇ ਉਹ ਵੀਰਾਂ ਤੇ ਭਰਾਵਾਂ ਦੀ ਸਹਾਇਤਾ ਦੇ ਨਾਲ ਮਕਾਮ ਆਪਣਾ ਜਿੱਤ ਚੁੱਕਾ, ਕਿਉਂਕਿ ਝੂਠੇ ਪਰਚੇ ਪਾ ਕੇ ਅੱਜ ਕੱਲ੍ਹ ਪੰਜਾਬ ਦੇ ਨੌਜਵਾਨਾਂ ਨੂੰ ਸੁੱਟਣ ਦਾ ਜੇਲ੍ਹਾਂ ਦੇ ਵਿੱਚ ਟ੍ਰੈਂਡ ਬਣ ਗਿਆ ਆ ਤੇ ਹਰੇਕ ਬੰਦੇ ਨੂੰ ਸੁੱਟਿਆ ਜਾ ਰਿਹਾ ਜਿਹੜਾ ਪੰਜਾਬ ਦੀ ਗੱਲ ਕਰਦਾ ਆ, ਜਿਹੜੇ ਕੋਈ ਪੰਜਾਬ ਦੇ ਹੱਕ ਸੱਚ ਦੀ ਗੱਲ ਕਰਦਾ ਆ ਜਾਂ ਕਿਸੇ ਦੇ ਪੰਜਾਬ ਦੇ ਨਾਲ ਕਿਸੇ ਗਰੀਬ ਗੁਰਬੇ ਨਾਲ ਕੋਈ ਖੜਦਾ, ਉਹਦੇ ਉੱਤੇ ਪਰਚਾ ਪਾ ਕੇ ਉਹਨੂੰ ਕਾਨੂੰਨੀ ਕਾਰਵਾਈ ਕਰਕੇ ਅੰਦਰ ਸੁੱਟਿਆ ਜਾਂਦਾ ਆ। ਜਿਹੜੇ ਕਿ ਆਏ ਦਿਨ ਹੀ ਸੋਸ਼ਲ ਮੀਡੀਆ ਦੇ ਉੱਤੇ ਭਕਾਈ ਮਾਰਦੇ ਨੇ, ਡੰਗਰ ਡਾਕਟਰ ਵਰਗੇ ਨੇ, ਜਿਹੜੇ ਸਰਕਾਰ ਦੇ ਬੜੇ ਪਿਆਰੇ ਪਿਆਰੇ ਪਾਲਤੂ ਨੇ, ਉਹਨਾਂ ਨੂੰ ਸਰਕਾਰ ਨੇ ਸ਼ਹਿ ਦਿੱਤੀ ਹੋਈ ਆ। ਉਹ ਬੰਦੇ ਸ਼ਰੇਆਮ ਨਿੱਤ ਭਕਾਈ ਮਾਰਦੇ ਨੇ, ਧੀਆਂ ਭੈਣਾਂ ਨੂੰ ਗੰਦੀਆਂ ਮੰਦੀਆਂ ਸ਼ਬਦਾਵਲੀਆਂ ਬੋਲਦੇ ਨੇ। ਤੇ ਇਹ ਆਂਦਾ ਸੀ ਡੰਗਰ ਡਾਕਟਰ ਕਿ ਭਾਨੇ ਸਿੱਧੂ ਨੂੰ ਮੁੱਛਾਂ ਦੇ ਹੱਥ ਫੇਰ ਕੇ, ਪੱਟਾਂ ਤੇ ਹੱਥ ਮਾਰ ਕੇ ਕਹਿੰਦਾ ਸੀ ਭਾਨੇ ਸਿੱਧੂ ਨੂੰ ਤਿੰਨ ਸਾਲ ਤੋਂ ਪਹਿਲਾਂ ਨਹੀਂ ਬਾਹਰ ਨਿਕਲਣ ਦਿੰਦੇ, ਤੇ ਲਾਗੇ ਖਲੋ ਕੇ ਪਟੇ ਮੈਂ ਕਹਿੰਦਾ ਮਰਵਾਏ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਡੰਗਰ ਡਾਕਟਰ ਆ, ਮੈਂ ਤੈਨੂੰ ਇਹ ਗੱਲ ਕਹਿਣਾ ਆ, ਕਿਉਂ ਵੈਰ ਕਮਾਉਣ ਡਿਆ ਪੰਜਾਬ ਦੇ ਲੋਕਾਂ ਦੇ ਨਾਲ, ਕਿਉਂ ਵੈਰ ਕਮਾਉਣ ਡਿਆ? ਅੱਤ ਖੁਦਾ ਦਾ ਵੈਰ ਹੁੰਦਾ ਆ, ਜਿਹੜਾ ਤੂੰ ਇੰਨਾ ਵੈਰ ਕਮਾਉਣ ਡਿਆ ਪੰਜਾਬ ਦੇ ਨੌਜਵਾਨਾਂ ਨਾਲ, ਵੱਧ ਘੱਟ ਬੋਲਣ ਡਿਆ, ਭਾਈਚਾਰਕ ਸਾਂਝ ਤੂੰ ਪਿੰਡਾਂ ਦੇ ਵਿੱਚੋਂ ਖਤਮ ਕਰਨ ਦੀ ਕੋਸ਼ਿਸ਼ ਕਰਨ ਡਿਆ। ਪਰ ਉਹ ਚੰਗੇ ਨੇ ਪਿੰਡ ਜਿਹੜੇ ਤੈਨੂੰ ਕੁੱਤਾ ਬੰਦਾ ਸਮਝਦੇ ਨੇ ਤੇ ਉਹ ਤੇਰੇ ਮਗਰ ਲੱਗ ਕੇ ਆਪੋ ਆਪਣੀ ਭਾਈਚਾਰਕ ਸਾਂਝ ਟੁੱਟਣ ਨਹੀਂ ਦਿੰਦੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀਰਾਂ ਦਾ। ਦੂਸਰੀ ਗੱਲ ਇਹ ਆ, ਇਹ ਆਂਦਾ ਸੀ ਵੀ ਭਾਨੇ ਸਿੱਧੂ ਨੂੰ ਬੜਾ ਮਨ ਸਾਡਾ ਖੁਸ਼ ਸੀ ਵੀ ਚਲੋ ਜ਼ਮਾਨਤ ਹੋ ਗਈ ਆ, ਤੇ ਕਹਿੰਦਾ ਸੀ ਵੀ ਭਾਨੇ ਸਿੱਧੂ ਨੂੰ ਜੇਕਰ ਜ਼ਮਾਨਤ ਹੋ ਜੇ ਜਾਂ ਤਿੰਨ ਸਾਲ ਤੋਂ ਪਹਿਲਾਂ ਬਾਹਰ ਆ ਜਾਊਗਾ ਤਾਂ ਮੈਂ ਉਹਦੀ ਲੱਤ ਥਣ ਲੰਘੂਗਾ। ਤੇ ਜਦੋਂ ਇਹ ਗੱਲ ਸੱਚੀ ਹੋਣ ਤੇ ਆਈ ਤੇ ਉਹਨਾਂ ਨੇ ਪਤਾ ਨਹੀਂ ਵੱਖੀ ਦੇ ਵਿੱਚੋਂ ਹੀ ਪਤਾ ਨਹੀਂ ਕਿਹੜੇ ਬੰਨਿਓ ਇੱਕ ਚੈਨੀ ਚੋਰੀ ਦਾ ਪਰਚਾ ਹੋਰ ਪਾ ਦਿੱਤਾ, ਫੜ ਦੜ ਕੇ ਪਤਾ ਨਹੀਂ ਕਿੱਥੋਂ ਪਾਤਾ। ਵੇਖੋ ਭਰਾਵੋ, ਸਾਡੇ ਨਾਲ ਭਾਨੇ ਸਿੱਧੂ ਹੁਣਾਂ ਦੇ ਲੱਖੇ ਸਿਧਾਣੇ ਨਾਲ ਕਈ ਤਰ੍ਹਾਂ ਦੇ ਸੋਸ਼ਲ ਮੀਡੀਆ ਦੇ ਰਾਹੀਂ ਮਤਭੇਦ ਹੋ ਸਕਦੇ ਆ, ਪਰ ਸਾਡਾ ਵੈਰ ਕੋਈ ਨਹੀਂ, ਕਿਉਂਕਿ ਅਸੀਂ ਵੀ ਪੰਜਾਬ ਦੇ ਪੁੱਤ ਆ ਤੇ ਉਹ ਵੀ ਪੰਜਾਬ ਦਾ ਪੁੱਤ ਆ। ਲੱਖਾ ਵੀ, ਭਾਨਾ ਵੀ ਤੇ ਆਮ ਨੌਜਵਾਨ ਸਾਰੇ ਵੀਰ ਭਰਾ ਆਪਾਂ ਪੰਜਾਬ ਦੇ ਪੁੱਤ ਨੇ, ਆਪਾਂ ਪੰਜਾਬ ਦੇ ਵਾਸਤੇ ਗੱਲ ਕਰਦੇ ਨੇ, ਆਪਾਂ ਸਾਰੇ ਰਲ ਕੇ ਚੱਲਣਾ ਆ। ਜਿਹੜੀਆਂ ਇਹੋ ਜਿਹੀਆਂ ਮੁਸ਼ਕ ਮਾਰਨੀਆਂ, ਗੰਦ ਖਾਣੀਆਂ, ਸੜੀਆਂ ਮਾਰੀਆਂ ਮੁਸ਼ਕ ਦੀਆਂ ਭੇਡਾਂ ਨੇ, ਉਹ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਵੀਡੀਓ ਨੇ ਉਹਨਾਂ ਥੱਲੇ ਮਾੜੇ ਚੰਗੇ ਕਮੈਂਟ ਕਰਦੇ ਨੇ, ਉਹਨਾਂ ਦੀ ਸਾਨੂੰ ਕੋਈ ਕਤੀੜਾਂ ਦੀ ਪਰਵਾਹ ਨਹੀਂ ਗੀ। ਵੇਖੋ, ਇੱਕ ਥਾਂ ਤੇ ਬੰਦਾ ਭਾਈਚਾਰਕ ਦੇ ਵਿੱਚ, ਸਾਂਝ ਦੇ ਵਿੱਚ ਪਾੜਾ ਪਾ ਰਿਹਾ ਹੋਵੇ ਤੇ ਤੁਸੀਂ ਗੁੱਡ ਜੌਬ ਗੁੱਡ ਜੌਬ ਚੱਕ ਦੇ ਰੱਖ ਦੇ, ਦੁਰ ਫਿੱਟੇ ਮੂੰਹ ਤੁਹਾਡਾ, ਹਰਦੂ ਲਾਹਨਤ ਤੁਹਾਡੇ ਇਹੋ ਜਿਹੇ ਕਮੈਂਟ ਕਰਨ ਵਾਲਿਆਂ ਦੇ। ਜਿੱਦਾਂ ਦਾ ਉਹ ਕੁੱਤਾ ਬੰਦਾ ਡੰਗਰ ਗੰਦ ਖਾਣਾ ਤੇ ਉਦਾਂ ਦੇ ਤੁਸੀਂ ਡੰਗਰ ਗੰਦ ਖਾਣੇ ਜਿਹੜੇ ਤੁਸੀਂ ਆਪਣੀ ਭਾਸ਼ਾ ਦਰਸਾ ਦਿੰਦੇ ਹੋ ਬੋਲ ਕੇ ਕਮੈਂਟਾਂ ਦੇ ਵਿੱਚ ਮਾੜਾ ਚੰਗਾ। ਥੋੜ੍ਹੀ ਬੜੀ ਸ਼ਰਮ ਕਰੋ। ਤੁਹਾਨੂੰ ਇੰਨਾ ਤੁਸੀਂ ਤੁਹਾਡਾ ਇੰਨਾ ਦਿਮਾਗ ਖਰਾਬ ਹੋ ਗਿਆ ਬੰਨਿਓ ਵੀ ਉਹ ਬੋਲਣ ਕੀ ਡਿਆ ਭਲਾ, ਅਸੀਂ ਕੀ ਬੋਲਣ ਡਏ ਆ ਤੇ ਉਹ ਕੀ ਬੋਲਣ ਡਿਆ ਆ। ਤੁਹਾਨੂੰ ਮਰਵਾਉਣ ਤੇ ਪੜਵਾਉਣ ਦੀ ਗੱਲ ਕਰਨ ਡਿਆ ਉਹ, ਤੇ ਤੁਸੀਂ ਉਹ ਤੇ ਇੱਕ ਆਰ ਐਸ ਦਾ ਪਾਰੂ ਪਾਲਤੂ ਦੱਲਾ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਵੀ ਵੀਰ ਭਰਾ ਇਕੱਠ ਕਰਨ ਡਏ ਨੇ ਸਾਰੇ, ਜਿੱਥੇ ਅਸੀਂ ਵੀ ਸਪੋਰਟ ਕੀਤੀ ਆ ਵੀਰ ਦੀ। ਮੈਂ ਕਹਿ ਦਿੱਤੀ ਗੱਲ ਤੁਹਾਨੂੰ ਕਿ ਸੋਸ਼ਲ ਮੀਡੀਆ ਉੱਤੇ ਸਾਡੇ ਨਾਲ ਉਹਨਾਂ ਦੇ ਕਈ ਮਤਭੇਦ ਹੋ ਸਕਦੇ ਆ, ਪਰ ਨਹੀਂ, ਆਪਾਂ ਸਾਰੇ ਪੰਜਾਬ ਦੇ ਪੁੱਤ ਹਾਂ, ਸਾਨੂੰ ਇਕੱਠੇ ਹੋ ਕੇ ਚੱਲਣਾ ਪੈਣਾ ਜੇਕਰ ਆਪਾਂ ਪੰਜਾਬ ਨੂੰ ਬਚਾਉਣਾ ਤਾਂ। ਜੇਕਰ ਆਪਾਂ ਇਹ ਕਹਿਤਾ ਮੈਨੂੰ ਉਹਨੇ ਚੁੰਡੀ ਵੱਢਤੀ ਆ, ਉਹਨੇ ਮੈਨੂੰ ਚੁੰਡੀ ਵੱਢਤੀ ਆ, ਮੈਂ ਉਹਨਾਂ ਨਹੀਂ ਬੋਲਣਾ, ਮੈਂ ਉਹਦਾ ਨਹੀਂ ਨਾਂ ਲੈਣਾ, ਸੋਸ਼ਲ ਮੀਡੀਆ ਉੱਤੇ ਸਾਰਿਆਂ ਦੇ ਨਾਂ ਵੀ ਲੈਣੇ ਪੈਣੇ ਆ ਤੇ ਸਾਰਿਆਂ ਦੇ ਹੱਕ ਵਿੱਚ ਖੜਨਾ ਵੀ ਪੈਣਾ ਆ। ਮੈਂ ਭਾਨੇ ਨੂੰ ਕਹੂੰਗਾ, ਭਾਨਿਆ ਤੇਰੇ ਨਾਲ ਅਸੀਂ ਖੜੇ ਆ ਭਰਾਵਾ, ਜਿੱਥੇ ਲੋੜ ਪਈ ਅਸੀਂ ਤੇਰੇ ਨਾਲ ਲੋੜ ਪਈ ਆਵਾਂਗੇ ਜ਼ਰੂਰ, ਲੱਖੇ ਨਾਲ ਵੀ ਖੜੇ ਆ। ਪਰ ਲੱਖਿਆ ਲੱਖੇ ਵੀਰ ਮੇਰੀ ਗੱਲ ਸੁਣ, ਮੇਰੀ ਵੀਡੀਓ ਤੇਰੇ ਤੱਕ ਪਹੁੰਚ ਜਾਣੀ ਆ, ਵੀਰਾਂ ਨੇ ਪਹੁੰਚਾ ਦੇਣੀ ਸ਼ੇਅਰ ਕਰਕੇ। ਲੱਖੇ ਵੀਰ ਮੈਂ ਤੈਨੂੰ ਇੱਕ ਗੱਲ ਕਹਿਣਾ ਆ, ਕੱਲਾ ਰਾਜਨੀਤੀ ਨਾ ਘੋਟਿਆ ਕਰ, ਕੱਲਾ ਰਾਜਨੀਤੀ ਰਾਜਨੀਤੀ ਨਾ ਕਰਿਆ ਕਰ। ਜਿੱਥੇ ਕਿਸੇ ਗਰੀਬ ਦੇ ਨਾਲ ਧੱਕਾ ਹੋਵੇ ਨਾ, ਉੱਥੇ ਖੜ ਜਿਆ ਕਰ। ਕਈ ਜੱਟ ਵੀ ਬਹੁਤ ਗਰੀਬ ਨੇ, ਪਿੰਡਾਂ ਥਾਵਾਂ ਤੇ ਧੱਕਾ ਹੁੰਦਾ, ਸੋਸ਼ਲ ਮੀਡੀਆ ਤੇ ਵੀਡੀਓ ਆਉਂਦੀ ਆ ਨਾ, ਉੱਥੇ ਜਾ ਕੇ ਸਟੈਂਡ ਲੈ ਲਿਆ ਕਰ ਭਰਾ। ਤੇ ਕਈ ਮਜ਼੍ਹਬੀ ਸਿੰਘ ਵੀਰ ਗਰੀਬ ਹੁੰਦੇ ਨੇ, ਮਜ਼੍ਹਬੀ ਸਿੰਘਾਂ ਗਰੀਬਾਂ ਨਾਲ ਧੱਕਾ ਹੁੰਦਾ ਆ, ਭਾਵੇਂ ਕੋਈ ਜੱਟ ਕਰੇ ਭਾਵੇਂ ਕੋਈ ਵੀ ਬੰਦਾ ਕਰੇ। ਹਾਂ ਯਾਰ, ਅਸੀਂ ਕਮਿਊਨਿਟੀ ਦੀ ਗੱਲ ਨਹੀਂ ਕਰਨੀ, ਜਿਹੜਾ ਬੰਦਾ ਕਿਸੇ ਦੇ ਨਾਲ ਧੱਕਾ ਕਰਦਾ ਨਾ, ਉੱਥੇ ਸਟੈਂਡ ਲਿਆ ਕਰ ਭਰਾ, ਜਾ ਕੇ ਖੜਾ ਹੋਇਆ ਕਰ। ਇਹ ਸਭ ਤੋਂ ਵੱਡੀ ਰਾਜਨੀਤੀ ਇਹੋ ਆ ਜਿਹੜੀ ਆਪਾਂ ਸੇਵਾ ਕਰਨੀ ਆ ਪੰਜਾਬ ਦੇ ਵਿੱਚ। ਹੁਣ ਉਨੱਤੀ ਤਰੀਕ ਦਾ ਕਹਿੰਦੇ ਇਕੱਠ ਆ, ਤੇ ਜਿੱਥੇ ਜਿੱਥੇ ਭਾਈ ਭਰਾਓ ਤੁਹਾਨੂੰ ਬੁਲਾਇਆ ਆ, ਉੱਥੇ ਤੁਸੀਂ ਇਕੱਠ ਆਪਣਾ ਕਰੋ ਤੇ ਆਪਣਾ ਜੋ ਗੱਲਬਾਤ ਬੈਠ ਕੇ ਕਰੋ। ਜੇ ਸਾਡਾ ਵਕਤ ਲੱਗਾ ਨਾ ਤੇ ਅਸੀਂ ਜ਼ਰੂਰ ਆਵਾਂਗੇ। ਸਾਡੀਆਂ ਥੋੜ੍ਹੀਆਂ ਘਰ ਦੀਆਂ ਪ੍ਰੋਬਲਮਾਂ, ਸਾਡੇ ਕੋਲ ਥੋੜ੍ਹਾ ਜਿਹਾ ਤਾਂ ਨਹੀਂ ਆਇਆ ਜਾਇਆ ਜਾਂਦਾ। ਸਾਡਾ ਮੈਸੇਜ ਜਿਹੜਾ ਇਹ ਤੁਸੀਂ ਸੰਗਤ ਤੱਕ ਸ਼ੇਅਰ ਜ਼ਰੂਰ ਕਰਕੇ ਪਹੁੰਚਾ ਦਿਓ ਕਿ ਉਨੱਤੀ ਤਰੀਕ ਦਾ ਕਹਿੰਦੇ ਇਕੱਠ ਰੱਖਿਆ ਆ, ਤੇ ਉੱਥੇ ਜਾਣੇ ਆਪਾਂ ਭਾਨੇ ਦੇ ਪਿੰਡ ਹੀ ਆ ਕੋਟ ਦੁੰਨੇ, ਤੇ ਸਾਰੇ ਜਾਣੇ ਆਪਣੇ ਕੋਟ ਦੁੰਨੇ ਪਹੁੰਚਿਓ ਤੇ ਇਸ ਪੰਜਾਬ ਦੇ ਨੌਜਵਾਨ ਨੂੰ ਜੇਲ੍ਹ ਦੀਆਂ ਵੱਡੀਆਂ ਵੱਡੀਆਂ ਸਲਾਖਾਂ ਜਿਹੜੀਆਂ ਆ ਉਹਦੇ ਵਿੱਚੋਂ ਕਢਾਇਆ ਜਾਵੇ। ਨਹੀਂ ਤੇ ਵੇਖ ਲਓ ਬੰਦੀ ਸਿੰਘ ਅਜੇ ਤੱਕ ਜੇਲ੍ਹਾਂ ਦੇ ਵਿੱਚੋਂ ਬਾਹਰ ਨਹੀਂ ਆਉਣ ਡਏ, ਉਹਨਾਂ ਉੱਤੇ ਪਰਚੇ ਤੇ ਪਰਚਾ, ਪਰਚੇ ਤੇ ਪਰਚਾ, ਠਾਹ ਪਰਚਾ ਪੈਣ ਡਿਆ ਜੇ। ਜਦੋਂ ਇੱਕ ਇੱਕ ਪਰਚੇ 'ਚੋਂ ਬਰੀ ਹੋ ਜਾਂਦੇ ਆ, ਦੂਜਾ ਪੈ ਜਾਂਦਾ, ਇੱਕ 'ਚੋਂ ਹੋ ਗਏ ਬਰੀ, ਦੂਜਾ ਪੈ ਜਾਂਦਾ। ਤੇ ਭਾਨੇ ਉੱਤੇ ਵੀ ਇਹੋ ਕੁਛ ਹੋਇਆ ਆ। ਤੇ ਮੈਂ ਤੇ ਕਦੇ ਕਦਾਂ ਇਹ ਗੱਲ ਸੋਚੀ ਸੀ ਕਿ ਭਰਾਓ, ਜਿੱਦਾਂ ਕਦੀ ਦਸ ਹਜ਼ਾਰ ਰੁਪਈਏ ਦੇ ਪਰਚਾ ਪੈ ਗਿਆ, ਕਦੀ ਚੈਨੀ ਖੋਹਣ ਦਾ ਪਰਚਾ ਪੈ ਗਿਆ, ਤੇ ਹੁਣ ਪੰਜਾਬ ਪੁਲਿਸ ਵਾਲੇ ਕਿਤੇ ਇਹ ਨਾ ਕਰ ਦੇਣ ਵੀ ਕਿਸੇ ਦਾ ਵਹਿੜਕਾ ਜਾਂ ਝੋਟਾ ਗਵਾਚ ਗਿਆ ਹੋਵੇ ਤੇ ਉਹ ਵੀ ਭਾਨੇ ਦੇ ਸਿਰ ਦੇ ਉੱਤੇ ਮੜ੍ਹ ਦਿੱਤਾ ਜਾਵੇ ਵੀ ਭਾਨੇ ਨੇ ਕੱਢ ਕੇ ਚੋਰੀ ਚੋਰੀ ਕੱਢ ਕੇ ਇੱਥੋਂ ਲੈ ਗਿਆ, ਭਾਨਾ ਹੀ ਲੈ ਗਿਆ ਤੇ ਪਰਚਾ ਕਰੋ, ਕਿਸੇ ਦਾ ਵਹਿੜਕਾ ਚੋਰੀ ਹੋ ਗਿਆ ਜੀ। ਹੱਦ ਹੋ ਗਈ ਯਾਰ। ਤੇ ਇਹ ਜਿਹੜੇ ਸਰਕਾਰ ਦੇ ਪਾਲਤੂ ਕੁੱਤੇ ਨੇ ਡੰਗਰ ਡਾਕਟਰ ਵਰਗੇ, ਇਹਨਾਂ ਦੇ ਸੌ ਛਿੱਤਰ ਮਾਰ ਕੇ ਸਿਰਫ ਇੱਕ ਗਿਣਿਆ ਜਾਵੇ। ਸਾਨੂੰ ਇਹੋ ਜਿਹੀਆਂ ਖੱਚਾਂ ਤੇ ਭੇਡਾਂ ਸੜੀਆਂ ਗੰਦ ਖਾਣੀਆਂ ਜਿਹੜੀਆਂ ਭੇਡਾਂ, ਇਹਨਾਂ ਦੀ ਕੋਈ ਪਰਵਾਹ ਨਹੀਂ ਗੀ। ਜੱਟ ਨੇ ਜੱਟ ਰਹਿਣਾ ਆ ਤੇ ਜਿੱਥੇ ਕਿਸੇ ਦੀ ਢੂਈ ਨੂੰ ਢੂਈ ਮੱਚਦੀ ਆ ਉੱਥੇ ਮੱਚਦੀ ਰਵੇ, ਕਿਉਂਕਿ ਜਿਹੜੀਆਂ ਜਾਤਾਂ ਬਣਾਈਆਂ ਆ, ਇਹ ਡਾਕਟਰ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਲਿਖਿਆ ਨਾ ਸੈਂਟਰ ਗੌਰਮੈਂਟ ਨੇ, ਇਹ ਜਾਤਾਂ ਉੱਥੋਂ ਬਣੀਆਂ ਬਣਾਤੀਆਂ ਆਈਆਂ ਆ ਵੀ ਤੇਰੀ ਜਾਤ ਆਹ ਆ ਤੇ ਤੇਰੀ ਜਾਤ ਆਹ ਆ। ਪਹਿਲਾਂ ਉੱਥੇ ਸੈਂਟਰ ਗੌਰਮੈਂਟ ਨੂੰ ਜਾ ਕੇ ਕਹੋ, ਸੰਵਿਧਾਨ ਦੇ ਵਿੱਚ ਜਾਤਾਂ ਦਾ ਖੰਡਨ ਕਰੋ ਜਾ ਕੇ, ਤਾਂ ਫੇਰ ਸਾਡੇ ਨਾਲ ਗੱਲ ਕਰਿਓ। ਜਿਹੜੀ ਜਾਤ ਕਿਸੇ ਦੀ ਹੈਗੀ ਆ ਉਹ ਆਪਣੀ ਜਾਤ ਨੂੰ ਨਾ ਲੈ ਸਕਦਾ, ਬਹੁਤੀ ਕੋਈ ਗੱਲ ਨਹੀਂ ਗੀ। ਬਾਕੀ ਵੇਖੋ, ਜਿਹੜੀ ਇਹ ਗੱਲ ਆਪਣੀ, ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੰਮ੍ਰਿਤ ਛਕ ਲੈਂਦਾ, ਉਹ ਖੰਡੇ ਬਾਟੇ ਦੀ ਪੌਲ ਲੈ ਲੈਂਦਾ, ਉਹਨੂੰ ਆਪਾਂ ਖਾਲਸਾ ਕਵਾਂਗੇ, ਕਿਉਂਕਿ ਅਸੀਂ ਖਾਲਸੇ ਖੁਦ ਹਾਂ। ਤੇ ਉਹ ਖਾਲਸਾ ਹੋ ਸਕਦਾ ਆ ਜਿਹਨੇ ਅੰਮ੍ਰਿਤ ਨਹੀਂ ਛਕਿਆ। ਜਿਹੜਾ ਇੱਕ ਸਿੱਖ ਆ, ਸਿੱਖ ਦੇ ਪਹਿਰਾਵੇ ਵਿੱਚ ਆ, ਉਹ ਆਪਣੀ ਜਾਤ ਦੇ ਨਾਲ ਪੂਰਾ ਪੂਰਾ ਰਿਲੇਟਡ ਹੈ ਤੇ ਉਹ ਰਿਲੇਟਡ ਰਵੇਗਾ। ਜੇਕਰ ਤੁਸੀਂ ਆਨੇ ਆ ਜਾਤਾਂ ਦੀ ਗੱਲ ਕਰਦੇ ਆ, ਤੇ ਜਿਹੜੀਆਂ ਤੁਹਾਨੂੰ ਸੁਵਿਧਾ ਮਿਲਣ ਡੀਆਂ ਆ, ਸਹੂਲਤਾਂ ਮਿਲਣ ਡੀਆਂ ਆ, ਤੇ ਜੇ ਤੁਸੀਂ ਇਹ ਗੱਲ ਕੀਤੀ ਤਾਂ ਸਹੂਲਤਾਂ ਵੀ ਤਾਂ ਤੁਹਾਨੂੰ ਸੈਂਟਰ ਗੌਰਮੈਂਟ ਵੱਲੋਂ ਪੂਰੀਆਂ ਪੂਰੀਆਂ ਮਿਲਣ ਡੀਆਂ। ਜੱਟਾਂ ਨੂੰ ਕੀ ਸਹੂਲਤਾਂ ਮਿਲਣੀਆਂ ਦੱਸੋ, ਕੀ ਸਹੂਲਤਾਂ ਆ? ਤੇ ਜੇਕਰ ਅਸੀਂ ਆਪਣੇ ਨੌਜਵਾਨ ਪੰਜਾਬ ਦੇ ਕੋਈ ਹੱਕ ਸੱਚ ਦੀ ਗੱਲ ਕਰਦੇ ਨੇ, ਹੱਕ ਸੱਚ ਤੇ ਖੜਦੇ ਨੇ, ਤੇ ਇਹੋ ਜਿਹੇ ਕਤੀੜਾਂ ਨੂੰ, ਖੱਚਾਂ ਨੂੰ, ਗਾਂਦਾਂ ਨੂੰ, ਗੰਦਾਂ ਨੂੰ ਖੁਰਕ ਹੁੰਦੀ ਆ, ਅੱਗ ਲੱਗਦੀ ਆ, ਸੜਦੇ ਜਲਦੇ ਤੇ ਮਰਦੇ ਨੇ। ਤੇ ਭਾਈ ਜਿਹੜੇ ਜਿਹੜੇ ਵੀਰਾਂ ਦਾ ਉਹਨੇ ਭਾਨੇ ਨੇ ਸਾਥ ਦਿੱਤਾ ਆ, ਉਹ ਵੀ ਵੀਰ ਖੜਨ, ਉਹ ਵੀ ਵੀਰ ਉਹਦਾ ਸਾਥ ਦੇਣ, ਕਿਉਂਕਿ ਜੇਲ੍ਹਾਂ ਦੇ ਵਿੱਚ ਜ਼ਿੰਦਗੀ ਬਹੁਤ ਬੰਦੇ ਦੀ ਖਰਾਬ ਜੇ, ਜੇਲ੍ਹਾਂ ਬੜੀਆਂ ਔਖੀਆਂ ਜੇ, ਜੇਲ੍ਹਾਂ ਕੱਟਣੀਆਂ ਬਹੁਤ ਮਾੜੀਆਂ ਨੇ। ਤੇ ਇਹ ਜਿਹੜਾ ਕੋਈ ਹੱਕ ਸੱਚ ਦੇ ਵਾਸਤੇ ਗੱਲ ਕਰੂਗਾ ਉਹਨੂੰ ਜੇਲ੍ਹ ਜਾਣਾ ਜ਼ਰੂਰ ਪੈਣਾ, ਇਹ ਗੱਲ ਯਾਦ ਰੱਖਿਓ। ਅੱਜ ਜੇ ਭਾਨੇ ਤੇ ਪਈ ਆ ਤੇ ਮੁੜ ਕੇ ਇਹ ਨਾ ਕਿਹੋ ਵੀ ਸਾਨੂੰ ਕਿਹੜਾ ਕੋਈ ਖਤਰਾ ਆ। ਇਹ ਸਾਰਿਆਂ ਦੀ ਵਾਰੀ ਆਉਣੀ ਜੇ, ਸਾਰਿਆਂ ਦੀ ਵਾਰੀ ਆਉਣੀ ਜੇ, ਤਾਂ ਤਿਆਰ ਬਟਾ ਤਿਆਰ ਹੀ ਰਹੋ। ਜੇਕਰ ਆਪਾਂ ਅੱਜ ਕਿਸੇ ਦੇ ਨਾਲ ਨਾ ਨਾ ਖੜੇ, ਇਹ ਗੱਲ ਸਹੀ ਆ, ਮੰਨਦੇ ਅਸੀਂ। ਮੈਂ ਇਹ ਗੱਲ ਸਦਾ ਹੀ ਕਹਿੰਦਾ ਰਹੂੰਗਾ ਕਿ ਇਹਨਾਂ ਨੇ ਸਾਡਾ, ਵੇਖੋ ਅਸੀਂ ਉੱਥੇ ਗਏ ਆਪਣੇ ਪੰਜਾਬ ਪੁਲਿਸ, ਸਰਦਾਰ ਸੁਖਵਿੰਦਰ ਸਿੰਘ ਪੰਜਾਬ ਪੁਲਿਸ ਪੀਪੀ ਤੇ ਹਰਪ੍ਰੀਤ ਸਿੰਘ ਮਖੂ, ਸੁਖ ਜਗਰਾਉਂ, ਮਾਨ ਬਠਿੰਡੇ ਵਾਲਾ, ਲਾਲੀ ਤਰਨਤਾਰਨ ਵਾਲਾ, ਦੀਪ ਸਿੰਘ ਖਾਲਸਾ, ਨਿਹੰਗ ਸਿੰਘ ਫੌਜਾਂ ਮੇਰੇ ਨਾਲ ਗਈਆਂ, ਮੇਰੇ ਲਾਡਲੀਆਂ ਫੌਜਾਂ, ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ।
ਸਾਡੇ ਨਾਲ ਸਾਰੇ ਜਾਣੇ ਗਏ, ਸਾਰਿਆਂ ਨੇ ਇਕੱਠ ਕੀਤਾ ਤੇ ਹੋਰ ਵੀ ਜਿੰਨੇ ਵੀਰ ਭਰਾ ਆਏ ਸਾਰੇ ਸਤਿਕਾਰਯੋਗ ਨੇ, ਜੱਟ ਸਿੱਖ ਸਾਰੇ ਜਿੰਨੇ ਆਏ ਨੇ। ਤੇ ਇਹਨਾਂ ਵੀਰਾਂ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ, ਕਿਉਂਕਿ ਇਹਨਾਂ ਨੂੰ ਰਾਜਨੀਤੀ ਦਾ ਭੂਤ ਸਿਰ ਤੇ ਸਵਾਰ ਸੀ। ਤੇ ਹੁਣ ਲੱਗਾ ਨਾ ਪਤਾ ਸਾਰਿਆਂ ਨੂੰ ਵੀ ਭਾਈ ਇਕੱਲਾ ਬੰਦਾ ਕੁਛ ਨਹੀਂ ਹੋ ਸਕਦਾ, ਪੰਜਾਬ ਦੇ ਨੌਜਵਾਨਾਂ ਨੂੰ ਸਾਰਿਆਂ ਨੂੰ ਰਲ ਕੇ ਚੱਲਣਾ ਪੈਣਾ ਤੇ ਰਲ ਕੇ ਸਾਰਿਆਂ ਦਾ ਸਾਥ ਦੇਣਾ ਪੈਣਾ, ਫਿਰ ਗੱਲ ਬਣਦੀ ਆ। ਇੱਦਾਂ ਇਕੱਲੇ ਇਕੱਲੇ ਨਾਲ ਗੱਲ ਨਹੀਂ ਬਣਦੀ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।